ਸ਼ਲੋਕ ਸ਼ੇਖ ਫਰੀਦ ਜੀ ਕੇ ਏਕੰਕਾਰ ਸਤਿਗੁਰ ਪ੍ਰਸਾਦ। ਜਿਤ ਦਿਹਾੜੇ ਧਨ ਵਰੀ ਸਾਹੇ ਲਏ ਲਿਖਾਏ, ਮਲਕ ਜੇ ਕੰਨੀ ਸੁਣੀਂਦਾ ਮੁਹੁ ਦੇਖਾਲੇ ਆਏ। ਜਿੰਦ ਨਿਮਾਣੀ ਕੱਢੀਏ ਹੱਡਾਂ ਕੋ ਕੜਕਾਏ, ਸਾਹੇ ਲਿਖੇ ਨਾ ਚੱਲਣੀ ਜਿੰਦੂ ਕੋ ਸਮਝਾਏ। ਜਿੰਦ ਵਹੁਟੀ ਮਰਨ ਵਰ ਲੈ ਜਾਸੀ ਪਰਣਾਏ, ਆਪਣੇ ਹੱਥੀ ਜੋਲ ਕੇ ਕਹਿ ਗਲ ਲੱਗੇ ਧਾਏ। ਬਾਲੋ ਨਿੱਕੀ ਪੁਰਸਲਾ ਕੰਨੀ ਨਾ ਸੁਣਿਆ ਏ, ਫਰੀਦਾ ਕੜੀ ਪਵੰਦੇ ਖੜਾ ਨਾ ਆਪ ਮਹਾਏ। ਬਾਲੋ ਨਿੱਕੀ ਪੁਰਸਲਾ ਕੰਨੀ ਨਾ ਸੁਣਿਆ ਏ, ਫਰੀਦਾ ਕੜੀ ਪਵੰਦੇ ਖੜਾ ਨਾ ਆਪ ਮਹਾਏ। ਇਹ ਸ਼ਬਦ ਸਤਿਗੁਰ ਕਬੀਰ ਮਹਾਰਾਜ ਦੇ, ਸਤਿਗੁਰ ਫਰੀਦ ਮਹਾਰਾਜ ਜੀ ਦੇ ਸ਼ਲੋਕ ਜਦੋਂ ਸ਼ੁਰੂ ਹੁੰਦੇ ਹੈ, ਸ਼ੁਰੂਆਤ ਦੇ ਵਿੱਚ ਬੰਦੇ ਦੀ ਜ਼ਿੰਦਗੀ ਦੇ ਉੱਤੇ ਉਹ ਕਹਿ ਰਹੇ ਆ ਕਿ ਤੇਰੇ ਇੱਥੇ ਆਉਣ ਤੋਂ ਪਹਿਲਾਂ ਤੇਰਾ ਜਿਹੜਾ ਮਰਨ ਜਿਹੜਾ ਉਹ ਲਿਖਿਆ ਗਿਆ ਹੈ। ਔਰ ਜੀਵ ਜਦੋਂ ਇਸ ਦੁਨੀਆ ਤੇ ਆਉਂਦਾ ਹੈ ਤਾਂ ਉਹ ਆਉਂਦਾ ਤਾਂ ਇਸ ਕਰਕੇ ਹੈ ਕਿ ਉਹਦਾ ਮਰਨ ਜਨਮ ਦਾ ਚੱਕਰ ਜਿਹੜਾ ਖਤਮ ਹੋ ਜਾਵੇ। ਪਰ ਇਹ ਦੁਨੀਆ ਇੰਨੀ ਕੁ ਮਿੱਠੀ ਬਣਾ ਦਿੱਤੀ ਪਰਮਾਤਮਾ ਨੇ ਕਿ ਉਹ ਇਸ ਦੁਨੀਆ ਦੇ ਰਸਾਂ ਕਸਾਂ ਦੇ ਵਿੱਚ ਇਹ ਭੁੱਲ ਜਾਂਦਾ ਹੈ ਕਿ ਮੈਂ ਤਾਂ ਇੱਥੇ ਕੁਛ ਦੇਰ ਲਈ ਆਇਆ, ਮੈਂ ਤਾਂ ਚਲੇ ਜਾਣਾ। ਪਰ ਉਹਨੂੰ ਇਹ ਪਤਾ ਹੀ ਨਹੀਂ ਹੈ ਕਿ ਬਾਲ ਅਵਸਥਾ 'ਚ ਚਲ ਜਾਣਾ, ਜਵਾਨੀ 'ਚ ਜਾਣਾ, ਬੁਢਾਪੇ 'ਚ ਜਾਣਾ, ਮੈਂ ਕਦੋਂ ਜਾਣਾ। ਜੇਕਰ ਉਹਨੂੰ ਪਤਾ ਵੀ ਲੱਗ ਜਾਵੇ ਤਾਂ ਫਿਰ ਉਹਦਾ ਜੀਵਨ ਜਿਹੜਾ ਬੜਾ ਹੀ ਔਖਾ ਬੀਤਣਾ, ਕਿਉਂਕਿ ਉਹਨੂੰ ਚਿੰਤਾ ਲੱਗ ਜਾਣੀ ਹੈ। ਬਿਨਾਂ ਚਿੰਤਾ ਤੋਂ ਤਾਂ ਉਹਨੂੰ ਇੱਦਾਂ ਲੱਗਦਾ ਕਿ ਮੈਂ ਤਾਂ ਇੱਥੇ ਪੱਕਾ ਹੀ ਆਇਆ ਹੋਇਆ, ਤੇ ਇੱਥੇ ਆ ਕੇ ਦੁਨੀਆ ਦੇ ਰਿਸ਼ਤੇ ਨਾਤਿਆਂ ਦੇ ਨਾਲ ਪਿਆਰ ਪਾ ਲੈਂਦਾ, ਇੰਨਾ ਕੁ ਸੁੰਬੜਾ ਇਕੱਠਾ ਕਰਨ ਦੀ ਕੋਸ਼ਿਸ਼ ਕਰਦਾ ਕਿ ਦੁਨੀਆ ਦਾ ਮਾਲਕ ਕਹਾਵਾਂ ਮੈਂ। ਪਰ ਜਿਸ ਮਾਲਕ ਨੇ ਭੇਜਿਆ ਉਹਨੂੰ ਮਾਲਕ ਆਪਣੇ ਆਪ ਨੂੰ ਉਹ ਭੁੱਲ ਜਾਂਦਾ ਕਿ ਮੇਰਾ ਮਾਲਕ ਤਾਂ ਕੋਈ ਹੋਰ ਹੈ, ਮੇਰੀ ਜਿੰਦ ਨੇ ਜਿੱਥੇ ਜਾਣਾ ਹੈ ਉਹਦੇ ਲਈ ਤਾਂ ਮੈਨੂੰ ਵਣਜ ਕਰਨ ਲਈ ਭੇਜਿਆ, ਕਿਉਂਕਿ ਇਹ ਖੇਤ ਜਿਹੜਾ ਮਿਲਿਆ ਹੈ ਇਸ ਖੇਤ ਦੇ ਵਿੱਚ ਮੈਂ ਕੀ ਬੀਜਣਾ ਹੈ, ਕੀ ਪਾਉਣਾ ਹੈ, ਕਿਸ ਦਾ ਮੈਨੂੰ ਲਾਹਾ ਹੈ, ਉਹ ਭੁੱਲ ਗਿਆ। ਕਿਉਂਕਿ ਜੇਕਰ ਇਸ ਤਨ ਦੇ ਖੇਤ ਦੇ ਵਿੱਚ ਨਾਮ ਦਾ ਬੀਜ ਨਾ ਬੀਜਿਆ ਤੇ ਸੰਤੋਖ ਦਾ ਸੁਹਾਗਾ ਨਾ ਦਿੱਤਾ, ਤਾਂ ਫਿਰ ਤੇਰਾ ਦੁਨੀਆ ਦੇ ਉੱਤੇ ਆਉਣਾ ਜਿਹੜਾ ਮੁਸ਼ਕਲ ਹੋ ਜਾਊਗਾ ਕਿ ਤੇਰਾ ਜਿਹੜਾ ਮੁਕਤੀ ਪ੍ਰਾਪਤ ਕਰਨ ਲਈ ਤੂੰ ਆਇਆ ਉਹ ਨਹੀਂ ਮਿਲਣੀ, ਫਿਰ ਤਾਂ ਤੂੰ ਨਰਕ ਸਵਰਗ ਦੇ ਚੱਕਰ 'ਚ ਹੀ ਰਹਿਣਾ। ਜੇ ਖੋਟੇ ਕਰਮ ਕਰਕੇ ਚਲੇ ਗਿਆ ਤਾਂ ਨਰਕ ਹੈ, ਤੇ ਜੇ ਚੰਗੇ ਕਰਮ ਕਰ ਲਏ ਤਾਂ ਚੰਗੇ ਕਰਮ ਤਾਂ ਉਮੀਦ ਹੀ ਨਹੀਂ ਹੁੰਦੀ। ਚੰਗੇ ਕਰਮ ਅਸੀਂ ਉਹਨਾਂ ਨੂੰ ਕਹਿੰਦੇ ਹਾਂ ਕਿ ਜੋ ਦੁਨੀਆ ਦੇ ਰਸ ਕਸ ਭੋਗਲ ਮੈਂ, ਇਹਨਾਂ ਨੂੰ ਉਹ ਬਾਣੀ ਨਹੀਂ ਮੰਨਦੀ। ਉਹ ਤਾਂ ਕਹਿੰਦੇ ਜੇ ਤੂੰ ਸਵਰਗ 'ਚ ਜਾਵੇਂਗਾ ਤਾਂ ਵੀ ਜਨਮ ਲੈਣਾ ਪੈਣਾ, ਤੇ ਜੇ ਨਰਕ 'ਚ ਜਾਵੇਂਗਾ ਤਾਂ ਵੀ ਲੈਣਾ ਪੈਣਾ। ਇਸੇ ਕਰਕੇ ਨਰਕ ਸਵਰਗ ਤੋਂ ਉਹਨਾਂ ਨੇ ਦੂਰ ਰਹਿਣ ਲਈ ਕਿਹਾ ਕਿ ਤੇਰਾ ਜਿਹੜਾ ਜਨਮ ਹੈ ਹੋਣ ਤੋਂ ਪਹਿਲਾਂ ਤੇਰਾ ਸਾਹਾ ਜਿਹੜਾ ਲਿਖਿਆ ਗਿਆ ਕਿ ਕਿਸ ਦਿਨ ਤੈਂ ਵਾਪਸ ਮੌਤ ਦੇ ਨਾਲ ਵਿਆਹ ਕਰਕੇ ਆਉਣਾ ਹੈ। ਜਿਤ ਦਿਹਾੜੇ ਧਨ ਵਰੀ ਸਾਹੇ ਲੈ ਲਖਾਏ, ਜਿਸ ਦਿਨ ਕਹਿੰਦੇ ਤੇਰਾ ਸਾਹਾ ਆਇਆ, ਭਾਵ ਤੇਰਾ ਦੁਨੀਆ ਦੇ ਵਿੱਚ ਆਉਣ ਲਈ ਮੁਕੱਰਰ ਹੋ ਗਿਆ ਕਿ ਤੈਂ ਜਨਮ ਲੈਣਾ, ਪਰ ਉਹਦੇ ਤੋਂ ਪਹਿਲਾਂ ਤੇਰਾ ਮਰਨ ਲਿਖਿਆ ਗਿਆ ਕਿ ਤੈਂ ਇਸ ਦਿਨ ਜਿਹੜਾ ਆ ਵਾਪਸ ਆਉਣਾ ਹੈ। ਇਸ ਜਿੰਦ ਦਾ ਕਦੋਂ ਇਸ ਪੇਕੇ ਘਰ ਤੋਂ ਜਾਣਾ ਹੈ ਉਹਨੂੰ ਪਤਾ ਹੋਣਾ ਚਾਹੀਦਾ ਕਿ ਜਿੰਦ ਜਿਹੜੀ ਹੈ ਇਹਨੇ ਵਾਪਸ ਜਾਣਾ, ਇਹਦਾ ਮਰਨ ਇਹਨੂੰ ਕਬੂਲ ਕਰਾ ਕੇ ਪਹਿਲਾਂ ਭੇਜਦੇ ਹੋ। ਤੇ ਫਿਰ ਜਿਹੜਾ ਉਹਦਾ ਸਾਹਾ ਲਿਖਿਆ ਗਿਆ, ਜਿਹੜਾ ਕਹਿੰਦੇ ਕੰਨੀ ਸੁਣਦਾ ਸੀਗਾ ਤੇਰਾ ਜਦੋਂ ਸਾਹਾ ਲਿਖਿਆ ਗਿਆ, ਤੇ ਉਹਨੂੰ ਫਿਰ ਜਦੋਂ ਆਖਰ ਟਾਈਮ ਆਉਂਦਾ, ਮਲਕ ਜੇ ਕੰਨੀ ਸੁਣੀਦਾ ਮੂੰਹ ਦਿਖਾਲਿਆ ਹੈ। ਤੈਨੂੰ ਤਾਂ ਦੁਨੀਆ ਤੇ ਆ ਕੇ ਭੁੱਲ ਗਿਆ ਕਿ ਮੈਂ ਇਸ ਦਿਨ ਵਾਪਸ ਜਾਣਾ, ਪਰ ਜਿਹਦੇ ਨਾਲ ਡਿਊਟੀ ਲੱਗੀ ਹੈ ਕਿ ਇਸ ਦਿਨ ਤੇ ਵਾਪਸ ਲੈ ਕੇ ਆਉਣਾ, ਉਹ ਤੈਨੂੰ ਆ ਕੇ ਜਦੋਂ ਮੂੰਹ ਦਿਖਾਲਦਾ ਤਾਂ ਫਿਰ ਤੇਰੇ ਹੱਥਾਂ ਪੈਰਾਂ ਦੀਆਂ ਛੁੱਟ ਜਾਂਦੀਆਂ। ਫਿਰ ਤੂੰ ਸੋਚਦਾ ਮੈਂ ਤਾਂ ਆਹ ਵੀ ਕਰਨਾ ਸੀ, ਆਹ ਵੀ ਕਰਨਾ ਸੀ, ਆਹ ਵੀ ਕਰਨਾ ਸੀ, ਸਾਰੇ ਦਾ ਸਾਰਾ ਜਿਹੜਾ ਹੈ ਤੇਰਾ ਤਾਣਾ ਬਾਣਾ ਉਲਝ ਕੇ ਰਹਿ ਜਾਂਦਾ ਕਿ ਮੈਂ ਕੀਤਾ ਕੀ, ਹੁਣ ਮੈਂ ਜਿਹੜਾ ਇਕੱਠਾ ਕੀਤਾ ਇਹ ਕਿਤੇ ਮੇਰੇ ਕੰਮ ਆ ਸਕਦਾ, ਕਿਤੇ ਨਹੀਂ ਕੰਮ ਆਉਂਦਾ। ਜਿਹੜੇ ਰਿਸ਼ਤੇ ਨਾਤੇ ਹੈ ਕੀ ਮੈਨੂੰ ਅੱਜ ਨਾ ਲੈ ਕੇ ਜਾਣ, ਉਹ ਮੇਰੀ ਜਗ੍ਹਾ ਜਾ ਸਕਦੇ ਹੈ? ਕਿਸੇ ਨਹੀਂ ਜਾਣਾ, ਸਿਰਫ ਤੈਨੂੰ ਖੁਦ ਜਿੰਦ ਨੂੰ ਜਾਣਾ ਪੈਣਾ। ਇਸ ਕਰਕੇ ਪਹਿਲਾ ਮਰਨ ਕਬੂਲ ਕਰ, ਜੀਵਨ ਕੀ ਛੱਡ ਆਸ। ਜੀਵਨ ਦਾ ਜੇ ਕਹੀਏ ਅਸੀਂ ਕਿ ਜੀਵਨ ਜਿਹੜਾ ਹੈ ਸਾਡਾ ਹੈ, ਇਹਦਾ ਤਾਂ ਭਰੋਸਾ ਹੀ ਨਹੀਂ। ਇਹ ਤਾਂ ਬਾਜਾ ਪਵਨ ਦੇ ਬਹਾਨੇ ਵੱਜ ਰਿਹਾ, ਜਿੰਨੀ ਦੇਰ ਤੱਕ ਪਵਨ ਚੱਲ ਰਹੀ ਹੈ ਬਾਜਾ ਵੱਜ ਰਿਹਾ, ਮੁੜ ਕੇ ਕੋਈ ਸਾਹ ਦੁਨੀਆ ਦੇ ਭਾਵੇਂ ਜਿੰਨੇ ਮਰਜ਼ੀ ਪੰਪ ਲੈ ਲਓ ਤੇ ਸਾਹ ਦੇ ਲਈਏ, ਦੇ ਨਹੀਂ ਸਕਦਾ ਕੋਈ। ਸੋ ਇਹ ਜਦ ਸਾਹ ਲਿਖੇ ਹੋਏ ਆ, ਇਹਨਾਂ ਦਾ ਜਦੋਂ ਪੂਰਨ ਹੋਣਾ ਤੇ ਤੈਨੂੰ ਜਾਣਾ ਪੈਣਾ। ਤੇ ਜਾਣ ਵੇਲੇ ਜਿਨ੍ਹਾਂ ਨੇ ਤੈਨੂੰ ਇਹ ਗੱਲ ਦੇਖੀ ਹੋਈ ਹੈ ਕਿ ਇਸ ਦਿਨ ਤੇ ਆਉਣਾ, ਉਹ ਜਿਹੜਾ ਮੌਤ ਦਾ ਫਰਿਸ਼ਤਾ ਤੈਨੂੰ ਆ ਕੇ ਮੂੰਹ ਦਿਖਾਲੂਗਾ। ਜਿੰਦ ਨਿਮਾਣੀ ਕੱਢੀਏ ਹੱਡਾਂ ਕੋ ਕੜਕਾਏ। ਅਸੀਂ ਭੁੱਲ ਬੈਠੇ ਸੀ, ਮੌਤ ਦੋ ਤਰ੍ਹਾਂ ਦੀ ਹੈ। ਇੱਕ ਹੈ ਦੁਨੀਆ ਦੇ ਉੱਤੇ ਪਰਮਾਤਮਾ ਦੇ ਨਾਲ ਲਿਵ ਲਾ ਲਈ ਤਾਂ ਉਹਨਾਂ ਦਾ ਜਾਣਾ ਬੜਾ ਉਹਨਾਂ ਨੂੰ ਲੱਗਦਾ ਹੀ ਨਹੀਂ ਹੈ ਕਿ ਅਸੀਂ ਦੁਨੀਆ ਤੋਂ ਜਾਣਾ, ਉਹ ਤਾਂ ਪਹਿਲੇ ਤਿਆਗ ਕੇ ਬੈਠੇ ਸਰੀਰ। ਇੱਕ ਹੈ ਕਿ ਮੈਂ ਤਾਂ ਦੁਨੀਆ ਦੇ ਉੱਤੇ ਬੜਾ ਕੁਝ ਇਕੱਠਾ ਕਰ ਲਿਆ, ਉਹਦਾ ਫਿਰ ਜਾਣ ਨੂੰ ਨਹੀਂ ਜੀ ਕਰਦਾ, ਫਿਰ ਉਹਦਾ ਘੁਰੜੂ ਵੱਜਦਾ, ਹੱਥ ਮਰੋੜੇ ਤਨ ਕਪੇ ਸਿਆਹ ਹੋਇਆ ਸੇਤ। ਜਦੋਂ ਆਖਰੀ ਵੇਲਾ ਹੱਥ ਫਿਰ ਮਰੋੜਦਾ ਵੀ ਜਿੰਦ ਨਿਕਲਣੀ ਹੈ, ਕਿਤੇ ਸੌਖੀ ਗੱਲ ਨਹੀਂ। ਘੁਰੜੂ ਕਹਿੰਦੇ ਵੱਜਦਾ, ਕਹਿੰਦੇ ਵੀ ਪਾਣੀ ਪਾਓ, ਆਖਰੀ ਟਾਈਮ ਆ ਗਿਆ, ਅੱਖਾਂ ਪੁੱਠੀਆਂ ਹੋ ਗਈਆਂ ਜੀ। ਉਹ ਇਹੋ ਹੀ ਦਿਖਾ ਰਹੇ ਆ ਕਿ ਤੇਰੀਆਂ ਜਿਹੜੀਆਂ ਹੱਡੀਆਂ ਨੂੰ ਤੋੜ ਕੇ ਜਿੰਦ ਨੂੰ ਕੱਢਣਾ ਪਿਆ, ਤੈਨੂੰ ਚੇਤਾ ਭੁੱਲ ਗਿਆ ਸੀ। ਸਾਹੇ ਲਿਖੇ ਨਾ ਚੱਲਣੀ ਜਿੰਦੂ ਕੋ ਸਮਝਾਏ। ਉਹ ਜਿੰਦ ਨੂੰ ਪੁੱਛ ਰਿਹਾ ਕਿ ਤੈਨੂੰ ਚੇਤਾ ਨਹੀਂ ਸੀ ਵੀ ਇਸ ਦਿਨ ਤੇਰਾ ਸਾਹਾ ਲਿਖਿਆ ਹੋਇਆ ਹੈ, ਤੈਨੂੰ ਚੇਤਾ ਕਿਵੇਂ ਭੁੱਲ ਗਿਆ? ਦੁਨੀਆ ਦੇ ਸਾਹੇ ਤੈਨੂੰ ਯਾਦ ਆ, ਪਰ ਇਹ ਸਾਹਾ ਕਿਸੇ ਨੂੰ ਵੀ ਯਾਦ ਨਹੀਂ। ਜਿਨ੍ਹਾਂ ਨੂੰ ਯਾਦ ਹੈ ਉਹ ਉਹਦੀ ਰਜ਼ਾ ਦੇ ਵਿੱਚ ਰਹਿੰਦੇ, ਉਹ ਹਮੇਸ਼ਾ ਹੀ ਤਿਆਰ ਰਹਿੰਦੇ ਹੈ ਕਿ ਇਹ ਜਿਹੜੀ ਦੁਨੀਆ ਹੈ ਇਹ ਫਾਨੀ ਹੈ, ਕਿਉਂਕਿ ਉਹ ਤਾਂ ਕਹਿੰਦੇ ਜੋ ਦਿਸੇ ਸੋ ਹੋਏ ਬਨਾਸਾ, ਬਿਨ ਦੇਖੇ ਉਪਜੇ ਨਹੀਂ ਆਸਾ, ਜੋ ਦਿਸੇ ਸੋ ਹੋਏ ਬਨਾਸਾ। ਉਹ ਤਾਂ ਦੁਨੀਆ ਨੂੰ ਪਹਿਲਾਂ ਹੀ ਬਨਾਸ ਸਮਝਦੇ ਹੈ। ਜਿਹੜੇ ਦੁਨੀਆ ਦੇ ਨਾਲ ਪਿਆਰ ਪਾ ਲੈਂਦੇ ਉਹਨਾਂ ਨੂੰ ਜਿੰਦ ਜਿਹੜੀ ਏਦਾਂ ਲੱਗਦਾ ਕਿ ਅਸੀਂ ਜਾਈਏ ਨਾ, ਇਹ ਤਾਂ ਸਾਡੇ ਧੀਆਂ ਪੁੱਤ ਨਾ ਔਖੇ ਹੋ ਜਾਣ, ਇਹ ਪਿੱਛੋਂ ਐ ਨਾ ਹੋ ਜਾਵੇ, ਮੈਂ ਇਹਨਾਂ ਦਾ ਆਹ ਵੀ ਬਣਾ ਲਵਾਂ, ਮੈਂ ਇਹਨਾਂ ਦਾ ਉਹ ਵੀ ਬਣਾ ਕੇ ਚੱਲ ਜਾਵਾਂ। ਜਿਹੜੇ ਸਾਡੇ ਹੋਣਗੇ ਉਹ ਵੀ ਇਹੋ ਹੀ ਸੋਚਦੇ ਹੋਣਗੇ। ਲੇਕਿਨ ਇੱਥੇ ਕਿਸੇ ਨੇ ਵੀ ਰਹਿਣਾ ਨਹੀਂ। ਰਾਣਾ ਰੰਕ ਸਭ ਨੇ ਜਾਣਾ, ਚਾਹੇ ਕਿੱਡਾ ਵੀ ਦੁਨੀਆ ਦਾ ਬਾਦਸ਼ਾਹ ਹੋਵੇ, ਰਸਤਾ ਆਉਣ ਦਾ ਵੀ ਇੱਕ ਹੈ, ਜਾਣ ਦਾ ਵੀ ਇੱਕ ਹੈ। ਉਹਨੇ ਕਿਤੇ ਫਰਕ ਨਹੀਂ ਰੱਖਿਆ ਪਰਮਾਤਮਾ ਨੇ, ਇਹ ਤਾਂ ਦੁਨੀਆ ਨੇ ਹੀ ਫਰਕ ਬਣਾਏ ਹੋਏ। ਸੋ ਜਿੰਦ ਨੂੰ ਇਹ ਸਮਝ ਲੈਣਾ ਚਾਹੀਦਾ ਕਿ ਇਹ ਜਿਹੜਾ ਜਾਣ ਦਾ ਸਮਾਂ ਹੈ ਮੇਰਾ ਮੁਕੱਰਰ ਹੈ, ਇਹ ਮੈਨੂੰ ਭੁਲੇਖੇ ਚੋਂ ਰੱਖਿਆ ਹੋਇਆ ਤਾਂ ਕਿ ਮੇਰੇ ਜ਼ਿੰਦਗੀ ਜਿੰਨੇ ਵੀ ਸਾਹ ਲੈਣੇ ਆ ਉਸ ਪਰਮਾਤਮਾ ਦਾ ਨਾਮ ਲੈ ਕੇ ਜੇ ਲੈ ਲਈਏ ਤਾਂ ਸਾਡੀ ਜਿੰਦ ਜਿਹੜੀ ਹੈ ਸੌਖੀ ਹੋ ਜਾਊ, ਨਹੀਂ ਤਾਂ ਫਿਰ ਹੱਡਾਂ ਕੋ ਕੜਕਾਏ, ਫਿਰ ਹੱਡੀਆਂ ਭੰਨ ਕੇ ਕਹਿੰਦੇ ਨੇ ਤਾਂ ਜਿੰਦ ਕੱਢਣੀ ਪਊਗੀ। ਜਿੰਦ ਵਹੁਟੀ ਮਰਨ ਵਰ ਲੈ ਜਾਸੀ ਪਰਨਾਏ। ਫਿਰ ਕਹਿੰਦੇ ਜਿੰਦ ਨੂੰ ਪਤਾ ਹੋਣਾ ਚਾਹੀਦਾ ਸੀ ਕਿ ਆਹ ਮੇਰਾ ਸਾਹਾ ਜਿਹੜਾ ਬੱਝਿਆ ਹੋਇਆ ਇਹ ਮੈਨੂੰ ਕਬੂਲ ਕਰਨਾ ਹੀ ਪੈਣਾ, ਕਿਉਂਕਿ ਸਾਹਾ ਲਿਖਿਆ ਹੈ, ਸਾਹਾ ਲਿਖ ਹੋ ਕੇ ਜਨਮ ਮਿਲਿਆ ਕਿ ਇਸ ਦਿਨ ਤੇਰਾ ਮਰਨ ਹੈ। ਜਦ ਤੇਰਾ ਜਨਮ ਉਹਨੇ ਮੁਕੱਰਰ ਕਰਕੇ ਭੇਜਿਆ ਤੇ ਨਾਲ ਮਰਨ ਦਾ ਵੀ ਮੁਕੱਰਰ ਕਰ ਦਿੱਤਾ ਵੀ ਇੰਨੀ ਤੇਰੀ ਜ਼ਿੰਦਗੀ ਹੈ, ਜੋ ਤੇਰਾ ਪਿਛਲਾ ਕਰਮ ਕੀਤਾ ਸੀ। ਦੁਰਲਭ ਜਨਮ ਪੁੰਨ ਫਲ ਪਾਇਓ ਬਿਰਥਾ ਜਾਤ ਬਿਬੇਕੇ, ਰਾਜੇ ਇੰਦਰ ਸਮ ਸਰਗ੍ਰਹਿ ਆਸਨ ਬਿਨ ਹਰ ਭਗਤ ਕਹਾਂ ਕੋ ਲੇਖੇ। ਉਹ ਤਾਂ ਕਹਿੰਦੇ ਜੋ ਮਰਜ਼ੀ ਕਰ ਲਾ, ਚਾਹੇ ਇੰਦਰ ਵਰਗੇ ਮਹਿਲ ਬਣਾ ਲਾ, ਜੇਕਰ ਮਹਿਲਾਂ ਦੇ ਵਿੱਚ ਹਰੀ ਦਾ ਨਾਮ ਨਹੀਂਗਾ, ਤੂੰ ਜਪਦੇ ਨਹੀਂ, ਉਹ ਮਹਿਲ ਵੀ ਕਹਿੰਦੇ ਉਜਾੜ ਹੈ। ਉਹ ਮਹਿਲ ਜਿਹੜੇ ਆ ਉਹ ਜਿਹੜੇ ਆ ਅੱਗ ਲਾਓ ਤਿਸ ਧੌਲਾ, ਜਿੱਥੇ ਹਰੀ ਦਾ ਨਾਮ ਨਹੀਂ, ਉਹ ਕਹਿੰਦੇ ਮਹਿਲਾਂ ਨੂੰ ਅੱਗ ਲੱਗ ਜਵੇ, ਉੱਜੜ ਮੇਰੇ ਭਾਏ। ਉਹ ਤਾਂ ਕਹਿੰਦੇ ਉਜਾੜ ਹੈ ਜਿੱਥੇ ਮਹਿਲਾਂ ਹਰੀ ਦਾ ਨਾਮ ਹੀ ਹੈ ਨਹੀਂ।
ਇਸ ਕਰਕੇ ਸਾਡੀ ਜਿਹੜੀ ਜਿੰਦ ਹੈ, ਇਸ ਨੂੰ ਸਮਝ ਲੈਣਾ ਚਾਹੀਦਾ ਕਿ ਮੇਰਾ ਸਾਹਾ ਲਿਖਿਆ ਜਿਹੜਾ ਹੈ, ਉਸ ਦਿਨ ਮੈਨੂੰ ਜਾਣਾ ਪੈਣਾ। ਇਸ ਕਰਕੇ ਮੈਂ ਸਮੇਂ ਨੂੰ ਬਰਬਾਦ ਨਾ ਕਰਾਂ, ਪਰਮਾਤਮਾ ਦੇ ਨਾਲ ਮੈਂ ਲਿਵ ਲਾਵਾਂ। ਆਪਣੇ ਹੱਥੀਂ ਜੋਲ ਕੇ ਕੈ ਗਲ ਲੱਗੇ ਤਾਏ। ਕਹਿੰਦੇ ਜਿਹੜੇ ਤੇਰੇ ਆਪਣੇ ਸੀ, ਉਹੀ ਤੈਨੂੰ ਅੱਗ ਲਾ ਕੇ ਗਏ। ਉਹਨਾਂ ਨੇ ਅੱਗ ਲਾਉਣੀ ਤੈਨੂੰ, ਕਿਸੇ ਹੋਰ ਨੇ ਨਹੀਂ ਲਾਉਣੀ। ਜਿਹੜੇ ਤੂੰ ਰਿਸ਼ਤੇ ਨਾਤੇ ਲਈ ਫਿਰਦਾ ਹੈ, ਇਸ ਨੇ ਤੇਰੇ ਅੱਗ ਲਾ ਕੇ ਜਾਣੀ, ਜਿਹੜਾ ਤੇਰਾ ਤਨ ਬਚਣਾ। ਪਰ ਇਹਨਾਂ ਰਿਸ਼ਤਿਆਂ ਨਾਤਿਆਂ ਦੀ ਖਾਤਰ ਜਿਸ ਦੇ ਨਾਲ ਤੂੰ ਪਿਆਰ ਪਾਉਣਾ ਸੀ ਉਹ ਪਾਇਆ ਨਹੀਂ, ਜਿਨ੍ਹਾਂ ਦੇ ਨਾਲ ਪਿਆਰ ਪਾਇਆ ਉਹੀ ਤੈਨੂੰ ਅੱਗ ਤੇ ਲਾਂਬੂ ਲਾ ਕੇ ਗਏ, ਉਹੀ ਤੈਨੂੰ ਚਾਹੇ ਦਬਾ ਕੇ ਗਏ, ਚਾਹੇ ਅੱਗ ਲਾ ਕੇ ਗਏ, ਹੱਥੀਂ ਹੱਥੀਂ ਕਰਕੇ ਗਏ। ਹੁਣ ਜਿਹੜੇ ਤੂੰ ਹੱਥੀਂ ਇਦਾਂ ਦੇ ਵਣਜ ਕੀਤੇ ਆ, ਫਿਰ ਤੂੰ ਕਿਸ ਦੇ ਗਲ ਲੱਗ ਕੇ ਰੋਵੇਂਗੀ ਜਿੰਦੇ? ਜਦੋਂ ਤੇਰੇ ਹੱਥਾਂ ਦੇ ਆਪਣੇ ਹੱਥੀਂ ਇਦਾਂ ਦੇ ਕਰਮ ਕਰ ਲਏ, ਹੱਥੀਂ ਇਦਾਂ ਦੇ ਵਣਜ ਕਰ ਲਏ ਕਿ ਉਸ ਪਰਮਾਤਮਾ ਨੂੰ ਭੁੱਲ ਗਈ, ਫਿਰ ਤੂੰ ਕਿਸ ਦੇ ਗਲ ਲੱਗ ਕੇ ਜਾ ਕੇ ਰੋਵੇਂਗੀ? ਕਿਸੇ ਦੇ ਗਲ ਨਹੀਂ ਤੈਨੂੰ ਲੱਗਣੇ, ਲੱਭਦੇ ਫਿਰੇਂਗੀ ਤੂੰ। ਬਾਲੋਂ ਨਿੱਕੀ ਪੁਰਸਲਾਤ ਕੰਨੀ ਨਾ ਸੁਣਿਆ। ਕਹਿੰਦੇ ਰੋਜ਼ ਦਿਖਦਾ ਸੰਗੀ ਸਾਥੀ ਜਾ ਰਹੇ। ਤੇ ਇਹ ਵੀ ਅਸੀਂ ਸੁਣਦੇ ਹਾਂ ਕਿ ਕਹਿੰਦੇ ਰਸਤਾ ਬੜਾ ਬਾਲ ਤੋਂ ਵੀ ਨਿੱਕਾ, ਕਹਿੰਦੇ ਉੱਥੋਂ ਦੀ ਕਹਿੰਦੇ ਜਿੰਦ ਨੇ ਲੰਘਣਾ। ਰਾਈ ਦਾ 10ਵਾਂ ਹਿੱਸਾ ਸਤਿਗੁਰ ਕਬੀਰ ਮਹਾਰਾਜ ਜੀ ਕਹਿੰਦੇ ਮਨ ਤੋਂ ਮੇਘਲ ਹੋ ਰਿਹਾ। ਉਹ ਕਹਿੰਦੇ ਮਨ ਤਾਂ ਹਾਥੀ ਬਣਿਆ ਫਿਰਦਾ, ਪਰ ਜਿਹੜਾ ਦੁਆਰ ਆ ਉਹ ਰਾਈ ਦੇ ਦਾਣੇ ਦੇ 10ਵਾਂ ਹਿੱਸਾ ਹੈ। ਇਹੋ ਹੀ ਸਤਿਗੁਰ ਫਰੀਦ ਜੀ ਕਹਿ ਰਹੇ ਆ, ਬਾਲੋਂ ਨਿੱਕੀ ਪੁਰਸਲਾਤ ਕੰਨੀ ਨਾ ਸੁਣਿਆ। ਸਾਰਾ ਕਹਿੰਦਾ ਤੂੰ ਕੰਨਾਂ ਸੁਣਦਾ ਕਿ ਇੱਥੋਂ ਦੀ ਜਾਣਾ, ਇਸ ਦੁਨੀਆ ਤੋਂ ਜਾਣਾ, ਮੈਨੂੰ ਇਹ ਜਿਹੜਾ ਭਵ ਸਾਗਰ ਹੈ ਪਾਰ ਕਰਨਾ ਪੈਣਾ, ਪਰ ਵਣਜ ਤੂੰ ਭਵ ਸਾਗਰ ਚੋਂ ਪਾਰ ਕਰਨ ਵਾਲੇ ਨਹੀਂ ਕੀਤੇ। ਫਰੀਦਾ ਕਿਹੜੀ ਪਾਬੰਦੀ ਖੜਾ ਨਾ ਆਪ ਮੁਹਾਏ। ਕਹਿੰਦਾ ਦੁਨੀਆ ਦੇ ਉੱਤੇ ਆਵਾਜ਼ਾਂ ਦੇ ਰਹੀ ਹੈ ਕਿ ਉਹ ਵੀ ਗਿਆ, ਉਹ ਵੀ ਗਿਆ, ਉਹ ਵੀ ਗਿਆ। ਪੱਤਣਾਂ ਤੇ ਰੋਣ ਖੜੀਆਂ, ਪੱਤਣਾਂ ਤੇ ਇਹ ਜਿਹੜੀ ਜਿੰਦਾਂ ਜਾਂਦੀਆਂ, ਸਾਨੂੰ ਲੱਗਦਾ ਫੇਰ ਕਿ ਅਸੀਂ ਵੀ ਜਾਣਾ ਹੈ। ਕਿ ਜੇਕਰ ਸਾਨੂੰ ਪੱਤਣਾਂ ਤੇ ਆਵਾਜ਼ਾਂ ਪੈ ਰਹੀਆਂ ਵੀ ਆ ਜਾਓ ਜਿਨ ਜਾਣਾ, ਇਸ ਪਾਸੇ ਨੂੰ ਬੇੜੀ ਜਾ ਰਹੀ ਹੈ, ਤੇ ਬੇੜੀ ਸਾਨੂੰ ਵੀ ਉਸ ਬੇੜੀ 'ਚ ਜਾ ਕੇ ਭਵ ਸਾਗਰ ਪਾਰ ਕਰਨਾ ਪੈਣਾ। ਤੇ ਭਵ ਸਾਗਰ ਜੇ ਪਾਰ ਕਰਨਾ ਹੈ ਤਾਂ ਅਸੀਂ ਮਾਨਵਤਾ ਦੇ ਲਈ ਉੱਠ ਕੇ ਕੰਮ ਕਰੀਏ, ਉਸ ਪਰਮਾਤਮਾ ਦੇ ਮਾਰਗ ਨੂੰ ਅਪਣਾਈਏ, ਜਿਸ ਨੇ ਜੀਵਾਂ ਤੇ ਦਇਆ ਕਰਨ ਲਈ ਸਾਨੂੰ ਭੇਜਿਆ, ਬੜਿਆਂ ਦੇ ਨਾਲ ਸ਼ਰਧਾ ਕਰਨ ਲਈ ਸਾਨੂੰ ਭੇਜਿਆ, ਸਤ ਸੰਤੋਖ ਦੇ ਵਿੱਚ ਰਹਿਣ ਲਈ ਭੇਜਿਆ, ਉਸ ਪਰਮਾਤਮਾ ਦੇ ਨਾਲ ਪਿਆਰ ਲਾਉਣ ਲਈ ਸਾਨੂੰ ਕਿਹਾ। ਨਹੀਂ ਤਾਂ ਅਸੀਂ ਤਾਂ ਫਿਰ ਕੂੜ ਦਾ ਸੌਦਾ ਕਰਕੇ ਮੁੜ ਕੇ ਆਉਣ ਜਾਣ ਦੇ ਚੱਕਰ ਦੇ ਵਿੱਚ ਪੈ ਜਾਵਾਂਗੇ। ਔਰ 84 ਲੱਖ ਜੂਨ ਦੀ ਜਿਹੜੀ ਸ੍ਰੇਸ਼ਟ ਜੂਨ ਹੈ, ਇਸ ਪੌਦੇ ਤੋਂ ਖਿਸਕ ਗਏ ਤਾਂ ਮੁੜ ਕੇ ਜਿਹੜਾ ਹੈ ਉਸੇ 84 ਦੇ ਚੱਕਰ 'ਚ ਫਿਰ ਪੈ ਜਾਵਾਂਗੇ। ਸੋ ਸਾਡਾ ਜਿਹੜਾ ਮਰਨ ਦਾ ਸਾਹਾ ਲਿਖਿਆ ਹੋਇਆ ਉਹ ਮੁਕੱਰਰ ਹੈ, ਉਹਨੂੰ ਕੋਈ ਚੇਂਜ ਨਹੀਂ ਕਰ ਸਕਦਾ। ਜਿੰਨੇ ਮਰਜ਼ੀ ਡਾਕਟਰਾਂ ਦੇ ਹਸਪੀਟਲਾਂ 'ਚ ਚਲ ਜਾਓ, ਜਿੱਥੇ ਮਰਜ਼ੀ ਚਲ ਜਾਓ। ਇਸੇ ਕਰਕੇ ਉਹਨਾਂ ਨੂੰ ਇਹ ਪਤਾ ਹੀ ਨਹੀਂਗਾ ਕਿ ਅੰਦਰ ਕਿਤੇ ਜਿੰਦ ਵੀ ਹੈ। ਉਹ ਤਾਂ ਕਹਿੰਦੇ ਵੀ ਬਸ ਠੀਕ ਹੈ, ਤੇ ਇਹ ਲੱਭਦੀ ਨਹੀਂ ਉਹਨਾਂ ਨੂੰ ਜਿੰਦ, ਕਿਉਂਕਿ ਇਹ ਜਿਹੜੀ ਜਿੰਦ ਹੈ, ਇਹ ਜਿਹੜਾ ਪੰਛੀ ਹੈ, ਉਹਨਾਂ ਨੂੰ ਪਤਾ ਨਹੀਂ ਲੱਗਦਾ, ਕਿਉਂਕਿ ਇਹ ਜਿਹੜਾ ਪੰਛੀ ਜਿਹੜਾ ਹੈ ਇਹ ਉਹਨਾਂ ਨੂੰ ਹੀ ਪਤਾ ਲੱਗਦਾ ਜਿਹੜੇ ਪਰਮਾਤਮਾ ਦੇ ਨਾਲ ਪਿਆਰ ਪਾਉਂਦੇ ਹੈ, ਜਿਹੜੇ ਮਨ ਨੂੰ ਜਿੱਤਦੇ ਹੈ, ਜਿਹੜੇ ਮਨ ਦੀ ਅਵਸਥਾ ਇਹੋ ਜਿਹੀ ਬਣਾ ਲੈਂਦੇ ਆ ਕਿ ਅਡੋਲ ਅਵਸਥਾ ਚਲ ਜਾਂਦੇ ਆ, ਉਹਨਾਂ ਦੀਆਂ ਇੱਛਾਵਾਂ ਖਤਮ ਹੋ ਜਾਂਦੀਆਂ, ਤ੍ਰਿਸ਼ਨਾਵਾਂ ਕੋਈ ਨਹੀਂ ਰਹਿੰਦੀਆਂ। ਇਸ ਕਰਕੇ ਇਸ ਅਵਸਥਾ ਨੂੰ ਪ੍ਰਾਪਤ ਕਰਨ ਲਈ ਇਹ ਸਾਨੂੰ ਜੀਵਨ ਮਿਲਿਆ। ਜੇਕਰ ਇਸ ਜੀਵਨ ਦੇ ਵਿੱਚ ਅਸੀਂ ਮੌਤ ਨੂੰ ਸੱਚ ਸਮਝ ਲਈਏ, ਜੀਵਨ ਨੂੰ ਝੂਠ ਸਮਝ ਲਈਏ, ਤਾਂ ਫਿਰ ਅਸੀਂ ਪਰਮਾਤਮਾ ਨੂੰ ਕਦੀ ਵੀ ਭੁੱਲ ਨਹੀਂ ਸਕਦੇ। ਲੇਕਿਨ ਜਦੋਂ ਸਾਡੇ ਵਿੱਚ ਇਹ ਗੱਲ ਆ ਜਾਂਦੀ ਹੈ ਕਿ ਇਹ ਦੁਨੀਆ ਬਹੁਤ ਚੰਗੀ ਹੈ, ਛੱਡ ਪਰੇ, ਜਦੋਂ ਆਊਗਾ ਫਿਰ ਦੇਖੀ ਜਾਊਗੀ, ਤੇ ਐਂਡ ਤੇ ਜਾ ਕੇ ਫਿਰ ਕਹਿੰਦੇ ਜਿੰਦ ਨਿਮਾਣੀ ਕੱਢੀਏ ਹੱਡਾਂ ਕੋ ਕੜਕਾਏ। ਫਿਰ ਜਦੋਂ ਹੱਡੀਆਂ ਖੜਕਦੀਆਂ ਤੇ ਫਿਰ ਸਾਨੂੰ ਪਤਾ ਲੱਗਦਾ ਕਿ ਹੁਣ ਤਾਂ ਸਾਡੇ ਜਾਣ ਦਾ ਸਮਾਂ ਆ ਗਿਆ। ਜਿਨ੍ਹਾਂ ਲਈ ਅਸੀਂ ਕਰਦੇ ਸੀ, ਅਸੀਂ ਉਹਨਾਂ ਵੱਲ ਦੇਖਦੇ ਹਾਂ, ਕਿਉਂਕਿ ਜੇਕਰ ਕਹਿੰਦੇ ਦੁਨੀਆ ਤੇ ਕਾਰੂ ਬਾਦਸ਼ਾਹ 40 ਗੰਜ ਜੋੜ ਕੇ ਗਿਆ, ਤੇ ਜਦੋਂ ਉਹਨੂੰ ਕਿਹਾ ਵੀ ਮੇਰੇ ਜਾਣ ਦੀ ਟਾਈਮ ਆਇਆ, ਕਹਿੰਦੇ ਰੁਕ ਜਾਓ, ਮੈਂ ਜਰਾ ਪੁੱਛ ਲਵਾਂ। ਉਹ ਕਹਿੰਦੇ ਇਹ ਤਾਂ ਮਾਇਆ ਜਿਹੜੀ ਹੈ ਕਿਸੇ ਦਾ ਸਾਥ ਨਹੀਂ ਦਿੰਦੀ। ਤਾਈਓ ਕਿਹਾ ਕਿ 40 ਗੰਜ ਮਾਇਆ ਜੋੜ ਕੇ ਕਾਰੂ ਸਬਰ ਪਿਆਲੇ ਪੀਤੇ। ਸੋ ਜਿਹੜੀ ਮਾਇਆ ਹੈ ਦੁਨੀਆ ਦੀ, ਇਹ ਰਿਸ਼ਤੇ ਨਾਤੇ ਦੁਨੀਆ ਦੇ, ਇਹ ਸਭ ਗੰਦਲਾਂ ਜਿਹੜੀਆਂ ਪਹਿਲਾਂ ਮਿੱਠੀਆਂ ਲੱਗਦੀਆਂ, ਇਹਨਾਂ ਨੇ ਜ਼ਹਿਰ ਦੇ ਵਿੱਚ ਬਦਲਣਾ ਹੀ ਬਦਲਣਾ। ਸੋ ਸਾਨੂੰ ਜੀਵ ਨੂੰ ਇਹ ਚਾਹੀਦਾ ਕਿ ਮਰਨ ਜਿਹੜਾ ਸਮਾਂ ਉਹਨੂੰ ਯਾਦ ਰੱਖੀਏ। ਮੌਤ ਜਿਹੜੀ ਸਾਡੀ ਪੱਕੀ ਹੈ, ਅਸੀਂ ਜਾਣਾ ਹੀ ਜਾਣਾ ਹੈ। ਸੋ ਪਰਮਾਤਮਾ ਦੇ ਨਾਮ ਦਾ ਇੰਨਾ ਕੁ ਲਾਹਾ ਲਈਏ, ਜਿਵੇਂ ਸਤਿਗੁਰ ਕਬੀਰ ਮਹਾਰਾਜ ਜੀ ਕਹਿ ਰਹੇ ਹੈ, ਇੱਕ ਘੜੀ ਆਧੀ ਘੜੀ ਆਧੀ ਹੂੰ ਤੇ ਆਧ, ਭਗਤਨ ਸੇਤੀ ਗੋਸ਼ਟੇ ਜੋ ਕਿਨੇ ਸੁਲਾਭ। ਜੇਕਰ ਅਸੀਂ ਸੱਚ ਦੇ ਮਾਰਗ ਤੇ ਚੱਲੀਏ, ਉਹੀ ਸਾਡਾ ਅਸਲੀ ਧਰਮ ਹੈ, ਉਹੀ ਸਾਡਾ ਅਸਲੀ ਰਸਤਾ ਹੈ। ਜੇਕਰ ਅਸੀਂ ਕਹੀਏ ਦੁਨੀਆ ਦੇ ਮਜ਼ਹਬਾਂ ਦੇ ਵਿੱਚ ਪੈ ਕੇ ਇੱਥੇ ਜਨਮ ਨੂੰ ਗਵਾਉਣਾ ਹੈ, ਤਾਂ ਫਿਰ ਦੁਨੀਆ ਦੇ ਉੱਤੇ ਮਜ਼ਹਬ ਨੂੰ ਕੋਈ ਬਣਾਇਆ ਨਹੀਂ, ਇਹ ਬੰਦਿਆਂ ਦੇ ਬਣਾਏ ਹੋਏ ਮਜ਼ਹਬ, ਰੋਹ ਰੀਤਾਂ ਬਣਾਈਆਂ ਹੋਈਆਂ, ਇਹਨਾਂ ਦੇ ਵਿੱਚ ਆਪਣੇ ਜੀਵਨ ਨੂੰ ਵਿਅਰਥ ਨਾ ਕਰੀਏ, ਉਸ ਪਰਮਾਤਮਾ ਨਾਲ ਪ੍ਰੀਤ ਲਾਈਏ। ਸੋ ਸ਼ਬਦ ਦੇ ਉੱਤੋਂ ਇਹ ਸਿੱਖਿਆ ਲੈਂਦੇ ਹੋਏ ਮੌਤ ਨੂੰ ਯਾਦ ਰੱਖੀਏ ਕਿ ਦੁਨੀਆ ਤੋਂ ਜਾਣਾ ਹੈ। ਇਸ ਕਰਕੇ ਇਸ ਸ਼ਬਦ ਤੋਂ ਸਿੱਖਿਆ ਲੈਂਦੇ ਹੋਏ ਪਰਮਾਤਮਾ ਦੇ ਚਰਨਾਂ ਦੇ ਵਿੱਚ ਬੇਨਤੀ ਕਰੀਏ, ਅਰਜ਼ੋਈ ਕਰੀਏ, ਅਰਦਾਸ ਕਰੀਏ ਕਿ ਸਾਡੀਆਂ ਗਲਤੀਆਂ ਨੂੰ ਮਾਫ ਕਰਦੇ ਹੋਏ ਸਾਡੇ ਅਵਗੁਣਾਂ ਨੂੰ ਨਾ ਚਿਤਾਰਦੇ ਹੋਏ ਚਰਨਾਂ ਕਮਲਾਂ ਦਾ ਆਸਰਾ ਦਿਓ, ਤਾਂ ਕਿ ਇਹ ਜਿਹੜਾ ਜੀਵਨ ਹੈ ਤੁਹਾਡੇ ਲੇਖੇ ਦੇ ਵਿੱਚ ਲੱਗ ਜਾਵੇ, ਕਿਉਂਕਿ ਤੁਹਾਡੇ ਲੇਖੇ ਦੇ ਵਿੱਚ ਜੇਕਰ ਜੀਵਨ ਨਾ ਲੱਗਾ ਤੇ ਇਹ 84 ਦੇ ਚੱਕਰ 'ਚ ਸਾਨੂੰ ਪੈ ਜਾਣਾ। ਸੋ ਆਓ ਪਰਮਾਤਮਾ ਦੇ ਚਰਨਾਂ 'ਚ ਬੇਨਤੀ ਕਰਦੇ ਹੋਏ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।